ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਸਾਡੀਆਂ ਵੀਡੀਓ ਵੇਖਣ ਲਈ। ਤੇ ਅੱਜ ਪਹੁੰਚੇ ਹਾਂ ਪਿੰਡ ਮਾੜੀ ਓਦਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਭਲਵਾਨ ਦੇ ਫਾਰਮ ਤੇ ਪਹੁੰਚੇ ਹਾਂ। ਹਰ ਵਾਰ ਦੀ ਤਰ੍ਹਾਂ ਤਿੰਨ ਪਸ਼ੂ ਇੱਥੋਂ ਵਿਖਾਵਾਂਗੇ, ਤਿੰਨ ਵਹਿੜਾਂ, ਦੋ ਸੂਈਆਂ 20 22 ਪਲੱਸ ਵਾਲੀਆਂ, ਇੱਕ ਤਿਆਰੀ ਤੇ ਵਹਿੜ ਆ ਪਲੂਣ ਸੱਜਣੋ, ਮਗਰੋਂ ਤੁਹਾਨੂੰ ਗਿਫਟ ਦਵਾਂਗੇ ਉਹਦਾ। ਤੇ ਜੁੜੇ ਰਹੋ, ਬਣੇ ਰਹੋ, ਕਰਦੇ ਹਾਂ ਗੱਲਬਾਤ ਬਾਈ ਜੀ ਨਾਲ। ਭਲਵਾਨ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ।
ਕਿੱਦਾਂ, ਠੀਕ ਜੀ?
ਬਹੁਤ ਵਧੀਆ ਵਧੀਆ ਜੀ, ਠੀਕ ਠਾਕ, ਵਧੀਆ ਵਧੀਆ, ਕਿਰਪਾ ਮਾਲਕ ਦੀ।
ਸ਼ੁਕਰ ਹੈ ਰੱਬ ਦਾ। ਕਾਇਮ ਸਿੱਧਾ? ਚੱਲ ਵਧੀਆ ਜੀ।
ਹੋਰ ਐਡਰੈਸ ਜੀ ਮਾੜੀ ਓਦਕੇ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤੇ ਐਡਰੈਸ ਕਰੀਏ ਨੋਟ? ਹਾਂ, ਪੱਟੀ। ਮੋਬਾਈਲ ਨੰਬਰ ਜੀ?
9814471221।
ਠੀਕ ਹੈ ਜੀ। ਤਿੰਨ ਵਹਿੜਾਂ।
ਤਿੰਨ ਵਹਿੜਾਂ ਜੀ। ਆਹ ਵੱਛੀ ਦੇ ਅੱਜ ਵੱਛੀ ਸੂਈ ਆ ਸਵੇਰੇ ਸਵੇਰ 10 ਕੁ ਵਜੇ, ਪਟਾਕੇ ਪਾਈ ਫਿਰਦੀ।
ਵਾਹ, ਆਹ ਹੁਣੇ ਲੱਗਦੀ ਕਿਤੇ ਸੂਈ ਆ। ਵਾਹ ਜੀ ਵਾਹ, ਪਟਾਕੇ ਪਾਈ ਫਿਰਦੀ ਹੈ।
ਬੱਚਾ ਬੁੱਚਾ ਲਿਆਇਆ ਕਿ 2 ਕਿਲੋ, ਹਾਂ 2 4 4 ਕੁ ਕਿਲੋ ਚੋਈ ਆ ਤੇ ਬੱਚੇ ਨੂੰ ਲਿਆ ਲਿਆ।
ਫਾਰਮ ਵਾਲੀਆਂ ਵਸੀਆਂ ਤੇ ਹੈਗੀਆਂ ਕ੍ਰੋਸ ਅੰਗ ਦੇ ਵਿੱਚ ਹਨਾ।
ਬਹੁਤ ਹਾਂ ਬੱਚਾ
ਵੱਛਾ ਆ ਗਿਆ ਮਗਰ ਨਾ। ਤੇ ਕਿੰਨਾ ਕੁ ਦੁੱਧ ਭਰ ਜੂਗੀ ਤੁਹਾਡੇ ਆਈਡੀਏ ਨਾਲ?
ਦੁੱਧ ਦੇ 20 22 ਕਿਲੋ ਘਰ ਵਾਲੇ ਮੁਤਾਬਕ ਤੇ 22 23 ਕਿਲੋ ਆਂਦੇ, ਪਰ 20 ਕਿਲੋ ਮੰਨ ਕੇ ਚਲੋ ਗਰਮੀ ਦਾ ਸਾਜਣ 20 22 ਕਿਲੋ ਬਹੁਤ।
ਹਾਂ ਨਹੀਂ, ਇੰਨਾ ਤੇ ਭਰਨਾ ਚਾਹੀਦਾ ਜਿੱਡਾ ਨੂੰ ਥਣ ਲੱਗਾ ਹੈ ਨਾ।
ਹਾਂ ਬਹੁਤ ਜ਼ਿਆਦਾ ਠੰਡੀ ਥਣ ਚੱਡਾ ਲੱਗਾ ਬੱਚੀ ਨੂੰ।
ਵਾਹ ਵਾਹ ਵਾਹ, ਕੀ ਬਾਤ ਹੈ।
ਹਾਂ ਹਾਂ
ਤੋਰਾ ਤਾਰਾ ਕਰਵਾ ਦਈਏ ਖੋਲ ਕੇ ਚੈੱਕ।
ਖੜੇ ਆ।
ਤੇ ਜੇ ਜਰ ਪਾ ਕੇ ਪ੍ਰੋਪਰ ਓਕੇ ਹੋ ਗਈ ਆ।
ਓਕੇ ਸਭ ਕੋ ਵੀੜ ਕੋ ਜ਼ੋਰ ਦੀ ਆਪਣੇ ਕੋਲ ਉੱਪਰ ਆ।
ਠੀਕ ਆ ਜੀ। ਸੱਜਣੋ 20 22 ਪਲੱਸ ਵਾਲੇ ਭਾਂਡੇ 'ਚ ਜਿਹੜਾ ਬੜੇ ਆਰਾਮਦਾਰੀ ਨਾਲ ਪਾਊਗੀ। ਦੂਜਾ ਸੂਆ ਹੀ ਹੈ ਨਾ ਵੈੜ?
ਆਹ ਦੂਜਾ ਸੂਆ ਦੂਜਾ
ਦੂਸਰਾ ਸੂਆ ਵੈੜ ਆ ਤੇ ਚੰਗੀ ਬਣੀ ਆ। 4 ਕਿਲੋ ਬੌਲੀ ਚੋ ਕੇ ਜਿਹੜੀ ਖਾਲੀ ਕੀਤੀ ਆ, ਕੁਛ ਜੋਰ ਜਰ ਪਾ ਕੇ ਓਕੇ ਹੋ ਗਈ ਆ। ਲਓ ਜੀ, ਤੇ ਕੱਦ ਵਜਨ ਜਿਹੜੀ ਫੁੱਲ ਵੱਡੀ ਆ, ਕੋਈ ਛੋਟੀ ਨਹੀਂ, ਹਾਈਟ ਵੱਡੀ ਹਾਈਟ ਦੀ ਆ, ਜੰਮੀ ਪਲੀ ਆ ਪੂਰੀ। ਤੇ ਕ੍ਰੋਸ ਆ, ਜਿਵੇਂ ਗਰਮੀ ਚੱਲ ਰਹੀ ਆ, ਗਰਮੀ ਦੇ ਵਿੱਚ ਇਹੋ ਜਿਹੀ ਚੱਲਣੀ ਆ ਕ੍ਰੋਸ ਅੰਗ ਦੀ ਜਿੰਦ ਜਾਨ ਵਾਲੀ। ਤੇ ਭਲਵਾਨ ਜੀ ਫਿਰ ਕੀਮਤ ਕੀ ਕਰ ਦਈਏ
ਬਹੁਤ ਠੰਡੀ। ਇਹਦਾ ਮੁੱਲ ਤੇ ਭਾਵੇਂ 75 ਕਰਾ ਤਾਂ ਦੀ 70,000 ਦੀ ਦੇ ਦਈਏ,
ਤੇ ਪਿਆਰ ਮੁਹੱਬਤ ਕੀ ਕਰ ਦਈਏ?
ਕਰਾਂਗੇ ਵਿੱਚੋਂ ਛੱਡ ਦਿਆਂਗੇ, ਦੋ ਛੱਡ ਦਿਆਂਗੇ।
2 5 ਨਾ ਛੱਡ ਦਈਏ?
ਨਹੀਂ ਜਾਣ ਦੇ, ਚੱਲ ਜਾਣ ਦੇ ਫਿਰ।
ਨਹੀਂ ਛੱਡ ਦਈਏ, 65 ਦੀ ਹਾਂ ਤੇ ਨਾ ਹੀ ਜਾਣ ਦਈਏ ਹਨਾ। 100 200 ਛੋੜ ਹੀ ਕਰਿਓ ਹੁਣ ਹਨਾ, ਬਸ ਓਕੇ।
ਹਾਂ ਹੁਣ ਛੋੜ ਹੀ ਹੋਣੀ ਆ।
ਤੇ ਦੂਜੇ ਨੰਬਰ ਤੇ ਜਰਸੀ ਆ ਗਈ ਹਨਾ।
ਆ ਜਰਸੀ ਆ ਬੱਚੀ, ਇਹਦੇ ਮਗਰ ਵੱਛੀ ਆ।
ਜਰਸੀ ਮਗਰ ਵੱਛੀ ਤੇ ਬੱਚਾ? ਵੱਛੀ ਆ ਗਈ।
ਬੱਚੀ ਇਹ ਕੱਲ ਦੀ ਵੱਛੀ ਸੂਈ, ਦੋ ਚਵਾਈਆਂ ਦੀਆਂ ਹੋ ਗਈਆਂ।
ਦੋ ਚਵਾਈਆਂ।
ਹਾਂਜੀ ਇਹਦੇ ਕੋਈ 15 16 ਕਿਲੋ ਬੋਲਾ ਸਟਾਰਟ ਹੋਊਗਾ।
ਕਿੰਨਾ ਬੋਲਾ ਸਟਾਰਟਿੰਗ ਕੀਤੀ ਆ ਤੇ ਕਿੰਨੇ ਪਲੱਸ ਚੱਲ ਸਕਦੀ ਆ?
ਇਹ 24 25 ਲੀਟਰ ਕਰੂਗੀ।
ਬੜੇ ਆਰਾਮ ਨਾਲ ਹਨਾ।
ਹਾਂ ਬਹੁਤ ਜ਼ਿਆਦਾ ਵੱਡੀ।
ਵੱਡੀ ਭਾਰੀ ਭੂਰੀ ਵੱਛੀ ਆ ਵੀ, ਤੇ ਥਾਣ ਇਹਨੂੰ ਵੀ ਮੱਝਾਂ ਵਾਲੇ ਲੱਗਾ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਠੰਡੀ ਠੰਡੀ, ਕੋਈ ਵੰਗੇ ਦੀ ਲੋੜ ਨਹੀਂ ਹੈਗੀ, ਭਾਵੇਂ ਇਦਾਂ ਬਸ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ।
ਕਿਆ ਬਾਤ ਹੈ, ਗੁਲਾਬੀ ਤੇ ਹਾਂ। ਤੋਰਾ ਤਾਰਾ ਕਰਵਾ ਦਈਏ ਇਹਦਾ ਵੀ ਚੈੱਕ।
ਹਾਂ ਖੋਲੀ ਮਾੜੀ,
ਸੱਜਣੋ ਚੰਗੀ ਹੈ ਵੀ ਵੱਛੀ, ਦੂਸਰਾ ਸੂਆ ਹੀ ਆ, 25 ਪਲੱਸ ਤੋਂ ਪਲੱਸ ਹੀ ਚੱਲੂਗੀ ਹਨਾ।
ਬਹੁਤ ਵੱਡੀ ਬੱਚੀ।
ਹਾਂ 15 ਪਲੱਸ ਬੌਲੇ ਤੋਂ ਸਟਾਰਟਿੰਗ ਆ। ਮਗਰ ਵੱਛੀ ਸਾਹੀਵਾਲ ਦੀ ਕੀਤੀ ਆ, ਆਪ ਜਰਸੀ 'ਚ ਆ ਗਈ ਆ ਤੇ ਬੜੀ ਪਿਆਰੀ ਆ, ਹਾਈਟ ਹੂਟ ਚੰਗੀ ਵੱਡੀ ਆ, ਜੰਮੀ ਪਲੀ ਫੁੱਲ ਆ। ਵਾਹ, ਕੀ ਬਾਤ ਹੈ, ਪੂਰੀ ਨਸਲ ਕੁਆਲਿਟੀ ਹਨਾ।
ਹਾਂ, ਬਹੁਤ ਜ਼ਿਆਦਾ।
ਫਾਰਮ ਫੁਰਮ ਚੋਂ ਲੱਗਦਾ ਲਈਆਂ, ਜਿਵੇਂ ਜੰਮੀਆਂ ਪਲੀਆਂ ਬੜੀਆਂ ਰਾਜੀ ਰੂਜੀ ਆ।
ਫਾਰਮ ਜੋ ਬੱਚੀ ਲਈ, ਬਹੁਤ ਵੱਡੀ ਵੱਛੀ ਆ, ਪਲੀ ਪੁਲੀ ਵੱਛੀ ਬਹੁਤ ਜ਼ਿਆਦਾ।
ਫਾਰਮ ਵਾਲੇ ਫਿਰ ਪਾਉਂਦੇ ਨਾ ਚਾਰ ਚੂਰ ਤੇ ਡੰਗਰ ਰਾਜੀ ਹੁੰਦਾ।
ਹਾਂ, ਚਾਰ ਕਰਕੇ ਪਲੀ ਪੁਲੀ। ਹਾਂਜੀ ਹਾਂਜੀ।
ਤੇ ਇਹਦੀ ਕੀਮਤ ਕੀ ਕਰ ਦਈਏ?
ਇਹਦਾ ਮੁੱਲ ਤੇ 75,000 ਰੁਪਈਆ ਕਰਦੇ ਆ।
ਹਾਂਜੀ,
70 ਦੀ ਹਾਂ ਨਾ ਦੇ ਦਿਆਂਗੇ ਵੇ ਕੜਕ ਪਿੱਛੋਂ ਦੇ।
ਤੇ ਪਿਆਰ ਮੁਹੱਬਤ ਹੋ ਜੂ, 2000 ਛੱਡ ਦਈਏ, ਦੋ ਹੀ ਛੱਡ ਦਈਏ, 68 ਦੀ ਹਨਾ।
ਹੋ ਜੂ, ਛੱਡ ਦਿਆਂਗੇ 1000, 1000 ਛੱਡ ਦਿਆਂਗੇ ਧਿਆਨ ਦੇ।
ਠੀਕ ਆ, ਠਾ ਲਿਓ ਮਾੜੀ ਜੀ ਇਹਨਾਂ ਨੂੰ, ਗਾਂ ਨੂੰ ਵਿਖਾ ਦਾਂਗੇ।
ਠਾਈ ਹੋਣੀ ਪਤਾ।
ਤੇ ਦੂਜੇ ਨੰਬਰ ਤੇ ਆ ਗਈ, ਤੀਜੇ ਨੰਬਰ ਤੇ HF ਦਾ ਨਾ ਕ੍ਰੋਸ, ਗਿਫਟ ਕਰਨਾ ਮਗਰੋਂ।
ਇਹ ਪਹਿਲਾਂ ਨਾ ਵੱਛੀ। ਹਾਂ,
ਲਓ ਜੀ,
ਇਹ ਪਹਿਲਾਂ ਨੇ ਵੱਛੀ, ਬਹੁਤ ਜ਼ਿਆਦਾ ਠੰਡੀ ਠੰਡੀ ਵੱਛੀ, ਬਹੁਤ ਜ਼ਿਆਦਾ।
ਪਹਿਲਾ ਸੂਆ ਭਲੋ। ਤੇ ਮਤਲਬ ਸਮਾਂ ਕਿੰਨਾ ਰਹੇਗਾ ਨੋਟ ਕਰੀਏ?
ਇਹ ਤੇ ਕੋਈ 2-4 ਦਿਨ ਲੈ ਜੂ, 4 ਕੁ ਦਿਨ ਲੈ ਜੂ ਵੱਛੀ, ਬਹੁਤ ਜ਼ਿਆਦਾ।
4-5 ਦਿਨ ਲੈ ਜਾਣੇ ਹਨਾ ਅਜੇ, ਕਿਉਂਕਿ ਪੁੜੇ ਪੜੇ ਜਿਹੜੇ ਫਿਸੰਦੇ ਆ।
ਹਾਂ, ਬਹੁਤ ਜ਼ਿਆਦਾ ਥੱਲੇ ਥੱਲੇ ਬਣੂ ਹੈ। ਹਾਂ, ਅਜੇ ਹਫ਼ਤਾ ਵੀ ਖੜ ਸਕਦੀ, ਪਰ 3-4 ਦਿਨ ਤੇ ਖੜ ਸਕਦੀ ਨਾ ਬੰਦਾ। ਹਾਂ, ਦੂਜੇ ਥਾਂ ਜਾਓ ਜੀ, ਬਹੁਤ ਜ਼ਿਆਦਾ ਥਣ ਥੁਣ ਸੋਹਣਾ ਲੱਗਾ।
ਹਾਂ, ਥਾਣਾ ਸੋਹਣਾ ਲੱਗਾ ਨੂੰ। ਤੇ ਖੁੱਲ ਗਏ, ਬੋਦੀ ਵਾਲੀ ਆ ਹਨਾ ਬੱਚੀ ਹੋਈ, ਸ਼ਕੀਨ ਸ਼ਕਾਨ ਆ ਪੂਰੀ।
ਖੋਲੀ, ਬਹੁਤ ਜ਼ਿਆਦਾ ਵੱਛੀ। ਹਾਂ,
ਲਓ ਜੀ, ਬੋਦੀ ਆ ਸੱਜਣੋ, ਗੋਲ ਨਿੱਕਾ ਕੰਨ ਬਿਲਕੁਲ। ਵੱਛੀ ਸੋਹਣੀ ਹੈ, ਜਾਤ ਪਾਤ ਵਾਲੀ ਆ।
ਬਹੁਤ ਜ਼ਿਆਦਾ ਥੱਲੇ ਥੱਲੇ।
ਸੋਹਣੀ ਆ, ਵਾਹ ਵਾਹ, ਕੀ ਬਾਤ ਹੈ। ਗਿਫਟ ਆ ਨਿੱਕਾ ਜਿਹਾ ਹਨਾ। ਤੇ ਬਾਈ ਜੀ ਫਿਰ ਇਹਦੀ ਕੀਮਤ ਕੀ ਕਰ ਦਈਏ?
ਇਹਦਾ ਮੁੱਲ 45,000 ਰੁਪਇਆ ਕਰਦੇ ਆ,
ਹਾਂਜੀ, ਜੈਸਨ ਉਹ ਕਿੰਨਾ ਕਰ ਦਈਏ?
42,000 ਦੀ ਦੇ ਦਿਆਂਗੇ।
41 ਦੀ ਕਰ ਦਈਏ
ਧਿਆਨ ਦੇ, 41 41,000।
ਹਨਾ, ਜਾਣ ਦਈਏ ਹਨਾ। 41,000 ਦੀ ਸੱਜਣੋ ਇਹ ਮਿਲ ਜੂਗੀ ਗਿਫਟ ਅਖੀਰ ਤੇ ਤੁਹਾਨੂੰ। ਵੱਛੀ ਸੋਹਣੀ ਆ, ਫੇਸ ਕੁਆਲਿਟੀ ਤੁਹਾਨੂੰ ਫਿਰ ਇੱਕ ਨਾ ਝਲਕ ਮਰਵਾ ਦਿੰਨੇ ਆ।
ਬਹੁਤ ਪਿਆਰੀ, ਬਹੁਤ ਜ਼ਿਆਦਾ ਪਿਆਰੀ।
ਤੇ ਬਿਲਕੁਲ ਗੋਲ ਨਿੱਕਾ ਕੰਨ ਆ ਤੇ ਬੋਦੀ ਵਾਲੀ ਵੱਛੀ, ਠੀਕ ਆ। ਥਣ ਬੜਾ ਸੋਹਣਾ ਲੱਗਾ ਇਹ ਕਰਮ ਵਾਲੀ ਨੂੰ ਤੇ ਪਲੂਣ ਆ। ਜ਼ਿਆਦਾ ਨਹੀਂ ਤੇ 14-15 ਤੋਂ ਤਾਂ ਨਹੀਂ ਜਾਂਦੀ ਹਨਾ,
15 ਕਿਲੋ ਵੱਛੀ ਵਧੀਆ ਦੁੱਧ ਭਰਾਊ, ਜਾਤ ਬਰੀਡ ਬੜੀ ਆ।
ਜਾਤ ਬਰੀਡ ਵਾਲੀ ਹੈ ਨਾ।
ਹਾਂਜੀ।
15 ਕਿਲੋ ਬੜੇ ਆਰਾਮ ਨਾਲ ਦੁੱਧ ਭਰਾਊਗੀ। ਇਹ ਜਿਹੜੀ ਇੱਕ ਵਿੱਚ ਘਰ ਆ 25 ਪਲੱਸ ਵਾਲੀ ਆ, ਦੂਜੀ 20-22 ਪਲੱਸ ਵਾਲੀ ਆ। ਵਹਿੜਾਂ ਸਾਰੀਆਂ ਹੀ ਚੰਗੀਆਂ, ਆਪਣੀ ਮਨ ਦੀ ਤਸੱਲੀ ਕਰਕੇ ਪਿੰਡ ਮਾੜੀ ਓਦਕੇ ਪਹੁੰਚ ਕੇ ਕਰਕੇ ਤੇ ਲੈ ਕੇ ਜਾਣਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।